ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਅਸੀਂ ਪਹੁੰਚੇ ਹਾਂ Punfun, ਜਿਹੜਾ ਲਹਿਰੇ ਬੇਗੇ ਤੇ ਲਹਿਰੇ ਖਾਨੇ ਦੇ ਸੰਨ ਦੇ ਵਿੱਚ ਬਣਿਆ ਹੋਇਆ ਹੈ, ਭੁੱਚੋ ਮੰਡੀ ਦੇ ਬਿਲਕੁਲ ਨਾਲ। ਬਾਈ ਜੀ ਪਤਾ ਨਹੀਂ ਕਦੋਂ ਕੀ ਹੋ ਜਾਏ, ਇੱਥੇ ਜੰਗਲ 'ਚ ਮੰਗਲ ਲਾਤਾ, ਕਦੇ ਲੰਘਦੇ ਨੂੰ ਡਰ ਲੱਗਦਾ ਹੁੰਦਾ ਸੀ। ਆਹ ਦੇਖੋ, ਤੁਸੀਂ ਕਾਰਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਵੱਡਾ ਇਕੱਠ ਇੱਥੇ ਅੱਜ ਹੋਇਆ। ਇਹਨਾਂ ਨੇ ਬਾਈਆਂ ਨੇ ਅੱਜ ਆਪਣੇ ਯਾਰਾਂ ਮਿੱਤਰਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਸੱਦ ਕੇ ਨਾਲੇ ਪਾਰਟੀ ਕਰੀ ਸੀ ਤੇ ਨਾਲੇ ਦਿਖਾਇਆ ਸੀ ਤੇ ਕੁਲਵਿੰਦਰ ਬਿੱਲੇ ਦਾ ਖੁੱਲਾ ਅਖਾੜਾ ਲਾਇਆ ਸੀ। ਆਹ ਦੇਖੋ ਕਿਵੇਂ ਰੌਣਕਾਂ, ਲੋਕ ਟਿਕਟਾਂ ਲਈ ਜਾਂਦੇ ਆ, ਜਿਨ੍ਹਾਂ ਨੇ ਜੇ ਆਪਾਂ ਪੰਜਾਬੀ ਚ ਕਹਿ ਦਈਏ ਨਹਾਉਣਾ। ਇੱਥੇ ਪ੍ਰਬੰਧ ਇੰਨੇ ਤਕੜੇ, ਤੁਹਾਨੂੰ ਕੱਪੜੇ ਦੇਣਗੇ, ਜਿਵੇਂ ਆਪਾਂ ਕਹਿ ਦਈਏ ਹਰ ਸਾਈਜ਼ ਦੇ ਤੁਹਾਨੂੰ ਕੱਪੜੇ ਮਿਲਣਗੇ, ਚਾਹੇ ਬੱਚਾ ਚਾਹੇ ਕੋਈ ਵੱਡਾ ਲੇਡੀਜ਼ ਹੈ, ਜੈਂਟਸ ਹੈ। ਤੇ ਆਹ ਦੇਖੋ ਇੰਨਾ ਘੈਂਟ ਬਣਿਆ ਹੋਇਆ, ਤਕਰੀਬਨ 20 ਕਿੱਲਿਆਂ ਦੇ ਵਿੱਚ ਇਹ ਸਾਰਾ ਬਣਿਆ ਹੋਇਆ। ਇੰਡੀਆ ਦੇ ਵਿੱਚ ਸ਼ਾਇਦ ਹੀ ਕੋਈ ਮੈਨੂੰ ਲੱਗਦਾ ਨਹੀਂ ਵੀ ਕਿਤੇ ਹੋਊਗਾ ਐਡਾ ਵੱਡਾ Waterpark. ਆਹ ਦੇਖੋ ਵਰਦੀਆਂ, ਆਹ ਕੱਪੜੇ ਦਿੰਦੇ ਆ ਬਾਈ ਜੀ ਇਹ। ਤੇ ਆਹ ਦੇਖੋ ਭੀੜ ਲੱਗੀ ਹੋਈ ਆ ਟਿਕਟਾਂ ਵਾਲਿਆਂ ਦੀ। ਤੇ ਆਹ ਦੇਖੋ ਇਦਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਵੀ ਐਂ ਲੱਗਦਾ ਵੀ ਪਤਾ ਹੀ ਨਹੀਂ ਕਿੱਥੇ ਆ ਗਏ, ਜੰਗਲ 'ਚ ਮੰਗਲ ਜਿਵੇਂ ਆਪਾਂ ਕਹਿ ਦਈਏ ਲਾਤਾ। ਆਸੇ ਪਾਸੇ ਵਾਲੀਆਂ ਜ਼ਮੀਨਾਂ ਦੇ ਵੀ ਰੇਟ ਵੱਧ ਗਏ ਬਾਈ ਜੀ, ਐਡਾ ਤਕੜਾ ਪ੍ਰੋਜੈਕਟ ਇੱਥੇ ਮੁੰਡਿਆਂ ਨੇ ਲਾਤਾ। ਤੇ ਅੱਜ ਇੱਥੇ ਇੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਦੇਖੋ ਖਾਣ ਪੀਣ ਦਾ ਪ੍ਰਬੰਧ ਇੰਨਾ ਤਕੜਾ ਸੀ, ਛੱਡ ਗੱਲਾਂ ਦਿਓ ਮਿੱਤਰੋ। ਅਗਰੀ ਦੇ ਵੇਟਰ ਮਾੜੇ ਵਿਆਹ ਜਿੰਨਾ ਇਕੱਠ ਹੁੰਦਾ ਉਹਨੇ ਤਾਂ ਵੇਟਰ ਹੋਣਗੇ, ਬਾਉਂਸਰ ਹੋਣਗੇ। ਆਹ ਦੇਖੋ ਖਾਣ ਪੀਣ ਨੂੰ ਖੁੱਲਾ ਖਰਚਾ ਕਰਿਆ ਸੀ ਵੱਡੇ ਦਿਲ ਨਾਲ। ਆਹ ਦੇਖੋ ਪਾਣੀ ਚੋਂ ਇੱਕ ਡੁੱਲਦਾ, ਉਹ ਸਭ ਦਾ ਧਿਆਨ ਖਿੱਚਦਾ ਸੀ। ਇਹ ਜਿਹੜਾ ਇੱਕ ਜਹਾਜ਼ ਬਣਾਇਆ, ਸਮੁੰਦਰੀ ਜਹਾਜ਼ ਜਿਹਨੂੰ ਕਹਿ ਦਈਏ। ਬਾਈ ਜੀ ਇੱਕ ਦਿਨ ਪੂਰਾ ਕੱਢ ਕੇ ਕਦੇ ਇੱਥੇ ਆਇਓ, ਕੋਈ ਜ਼ਿਆਦਾ ਟਿਕਟ ਨਹੀਂ ਹੈਗੀ ਤੇ ਸਾਰਾ ਕੁਝ ਵਿੱਚੋਂ ਤੁਹਾਨੂੰ ਜਾ ਕੇ ਪਤਾ ਲੱਗ ਜਿਓ, ਇਨਕਲੂਡ ਤੁਹਾਡਾ ਖਾਣ ਪੀਣਾ, ਹੋਰ ਜੁਗਾੜਮੈਂਟ ਸਾਰਾ। ਪੂਰਾ ਤਕੜਾ ਬੀਅਰ ਬਾਰ ਵੀ ਬਣਿਆ ਹੋਇਆ। ਮੰਨ ਲਓ ਕਿਸੇ ਨੇ ਕੋਈ ਜਨਮ ਦਿਨ ਦੀ ਪਾਰਟੀ ਕਰਨੀ ਹੈ, ਤੁਸੀਂ ਉਹ ਵੀ ਉੱਥੇ ਕਰ ਸਕਦੇ ਹੋ, ਠੀਕ ਆ। ਰੈਸਟੋਰੈਂਟ ਬਣਿਆ ਹੋਇਆ, ਐਡੇ ਤਕੜੇ ਸ਼ਿਪ ਰੱਖੇ ਹੋਏ ਆ, ਹਨਾ ਵੀ ਸਿਰਾ ਗੱਲਬਾਤ ਆ ਪੂਰੀ। ਆਹ ਦੇਖੋ ਐਂ ਲੱਗਦਾ ਵੀ ਕਿਹੜਾ ਕੈਨੇਡਾ ਅਮਰੀਕਾ, ਇੱਥੇ ਖੜ ਕੇ ਫੋਟੋ ਪਾ ਦਿਓ ਤੁਹਾਨੂੰ ਅਗਲਾ ਐ ਪੁੱਛੀ ਜਾਊ ਬਾਈ ਕਿੱਥੇ ਫਿਰਦਾ। ਤੇ Waterpark ਐਡਾ ਵੱਡਾ ਵੀ ਸਾਰਾ ਦਿਨ ਦੇ ਵਿੱਚ ਵੀ ਤੁਹਾਨੂੰ ਥੋੜਾ ਰਹਿ ਜਾਊਗਾ, ਐ ਲੱਗੂ ਵੀ ਕੁਛ ਮੇਰਾ ਰਹਿ ਗਿਆ ਉਧਰਲੇ ਪਾਸੋਂ, ਕਿਉਂਕਿ ਵੱਡਾ ਵਾਲਾ ਬਾਈ 20 ਕਿੱਲਿਆਂ ਦੇ ਵਿੱਚ ਹੈ। ਸਿਰਾ ਗੱਲਬਾਤ ਆ, ਹੁਣੀ ਓਪਨਿੰਗ ਹੋਈ ਆ, ਸਾਫ ਸਫਾਈ ਓਕੇ ਦੀ ਰਿਪੋਰਟ ਆ ਜਮਾਂ। ਤੇ ਇਕੱਠ ਬਹੁਤ ਵੱਡਾ, ਜਿੰਨੇ ਵੀ ਬੰਦੇ ਸੀਗੇ ਸਾਰੇ ਏਰੀਏ ਪੂਰੇ ਪੰਜਾਬ ਦੇ ਵਿੱਚੋਂ ਬੰਦੇ ਇੱਥੇ ਪਹੁੰਚੇ ਹੋਏ ਸੀਗੇ ਬਾਈ ਜੀ। ਜਿੰਨੇ ਕੁ ਮੰਨ ਲਓ ਉਹਨਾਂ ਦੇ ਤਾਲੁਕਾਤ ਵਾਲੇ ਮਸ਼ਹੂਰ ਜਿਹੇ ਬੰਦੇ ਸੀ ਸਭ ਸਾਰੇ, ਉਹਨਾਂ ਨੇ ਕੋਈ ਆਪਦੇ ਪਿੰਡੋਂ ਨਹੀਂ ਛੱਡਿਆ, ਕੋਈ ਰਿਸ਼ਤੇਦਾਰ ਸਭ ਪਹੁੰਚੇ ਹੋਏ ਸੀ। ਆਹ ਦੇਖੋ ਫਿਰਦੇ ਆ ਬੱਚੇ ਨਜ਼ਾਰੇ ਲੈਂਦੇ। ਤੇ ਬਾਈ ਜੀ ਤੁਸੀਂ ਵੀ, ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ, ਕਦੇ ਵੀ ਜ਼ਿੰਦਗੀ 'ਚ ਕਦੇ ਵੀ ਟਾਈਮ ਲੱਗੇ ਤਾਂ ਆਪਦੇ ਬੱਚਿਆਂ ਨੂੰ, ਫੈਮਿਲੀ ਨੂੰ ਲੈ ਕੇ ਇੱਥੇ ਜ਼ਰੂਰ ਪਹੁੰਚਿਓ। ਤੇ ਆਹ ਦੇਖੋ, ਇੰਨਾ ਕੁਛ ਆ ਬਾਈ ਜੀ, ਟੂਬਾਂ ਟਾਬਾਂ ਤੇ ਰੇਟ ਤਕਰੀਬਨ ਆਫ ਆਫ ਜੇ ਲੱਗੇ ਹੋਏ ਆ ਬਾਈ, 1100-1200 ਰੁਪਈਆ ਇੱਕ ਬੰਦੇ ਦੀ ਟਿਕਟ ਆ, ਉਹਦੇ ਵਿੱਚ ਹੋਰ ਬਹੁਤ ਕੁਛ ਆ। ਉਹ ਤੁਹਾਨੂੰ ਅਸੀਂ ਇੱਕ ਵੱਖਰੀ ਵੀਡੀਓ ਬਣਾ ਕੇ ਸਾਰਾ ਦਿਖਾਵਾਂਗੇ। ਵੱਡਾ ਹੀ ਆ ਬੜਾ ਜੁਗਾੜ ਬਾਈ ਯਾਰ, ਕੋਈ ਇਹ ਪੈਸੇ ਕੋਈ ਜ਼ਿਆਦੇ ਨਹੀਂ ਹੈਗੇ। ਤੇ ਮੈਂ ਕਿਹਾ ਜੀ ਕੀ ਪੁੱਛਦਾ, ਦੇਖੋ ਰੌਣਕਾਂ ਲੱਗੀਆਂ, ਐਂ ਲੱਗਦਾ ਵੀ ਕਿੱਥੇ ਆ ਗਏ, ਕਹਿੰਦੇ ਕਿੱਥੇ ਆ ਗਏ, ਬੜੀ ਦੂਰੋਂ ਦੂਰੋਂ। ਇੱਥੋਂ ਤੱਕ ਮੈਂ ਕਹਿ ਸਕਦਾ ਵੀ ਗੁਜਰਾਤ ਤੱਕ ਦੇ ਲੋਕ ਵੀ ਇੱਥੇ ਨਹਾਉਣ ਆਇਆ ਕਰਨਗੇ, ਕਿਉਂਕਿ ਵੱਡਾ ਰੋਡ ਕੋਲ ਦੀ ਲੰਘ ਰਿਹਾ ਭਾਰਤਮਾਲਾ, ਤੇ ਬੰਦਿਆਂ ਨੇ ਲੋਕੇਸ਼ਨ ਵੀ ਸਿਰਾ ਚੁਣੀ ਆ, ਕੋਲ ਦੀ ਭਾਰਤਮਾਲਾ ਲੰਘ ਰਿਹਾ, ਕੋਲ ਦੀ ਆਪਣਾ ਬਾਈ ਭਾਨਾ ਭਗੌੜਾ ਤੇ ਭੂਟੋ, ਇਹਨਾਂ ਨੇ ਬਹੁਤ ਖੂਬ ਰੰਗ ਬੰਨਿਆ ਉੱਥੇ। ਤੇ ਬੰਦਿਆਂ ਨੇ ਸਟੇਜ ਸਟੂਜ ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਇਹ ਤੋਂ ਬਾਅਦ ਖੁੱਲਾ ਖੜਾ ਕੁਲਵਿੰਦਰ ਬਿੱਲੇ ਦਾ ਸੀ ਤੇ ਆਲਮ ਚੱਠੇ ਤੋਂ ਵੀ ਗਾਣੇ ਸੁਣੇ, ਸਿਰਾ ਗੱਲਬਾਤ ਲੱਗ ਗਈ। ਬਸ ਸਾਡਾ ਤੁਹਾਨੂੰ ਦੱਸਣ ਦਾ ਇਹੀ ਮਕਸਦ ਹੈ ਵੀ ਭੁੱਚੋ ਦੇ ਕੋਲੇ ਤੁਹਾਨੂੰ ਹੁਣ ਦੂਰ ਜਾਣ ਦੀ ਲੋੜ ਨਹੀਂ, ਭੁੱਚੋ ਦੇ ਕੋਲੇ ਬਹੁਤ ਵੱਡਾ Waterpark ਖੁੱਲ ਗਿਆ, ਜਿਹਦਾ ਨਾਂ ਹੈਗਾ Punfun। ਤੁਸੀਂ ਨੈੱਟ ਤੇ ਸਰਚ ਮਾਰੋ ਤੇ ਸਿੱਧੇ ਪਹੁੰਚੋ, ਪੂਰਾ ਪ੍ਰਬੰਧ ਹੈਗਾ ਬਾਈ। ਆ ਗਿਆ ਬਾਈ ਗੇਮਾਂ ਵਾਲਾ ਜ਼ੋਨ। ਗੇਮਾਂ ਇੰਨੀਆਂ ਤਕੜੀਆਂ ਤਕੜੀਆਂ ਤੁਸੀਂ ਫਿਲਮਾਂ 'ਚ ਵੀ ਨਹੀਂ ਦੇਖੀਆਂ ਹੋਣੀਆਂ। ਜਿਹੜੇ ਬੱਚੇ ਬਾਹਲੇ ਤਕੜੇ ਸਕੂਲਾਂ 'ਚ ਪੜ੍ਹੇ ਆ, ਉਹਨਾਂ ਨੂੰ ਪਤਾ ਬਾਈ ਜੀ, ਐਡੀਆਂ ਤਕੜੀਆਂ ਗੇਮਾਂ ਨੇ ਵੀ ਸਿਰਾ ਹੀ ਗੱਲਬਾਤ ਆ। ਬਸ ਜਿਹਨੇ ਨਜ਼ਾਰੇ ਲੈਣੇ ਆ, ਪਹੁੰਚੋ। ਧੰਨਵਾਦ ਜੀ।